ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਤਪਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਵੈੜ ਵਿਕਾਊ ਆ ਜੀ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਮੋਹਣਾ ਜੀ।
ਪਿੰਡ?
ਤਪਾ ਮੰਡੀ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਹਾਂਜੀ ਵੀ ਵੈੜ ਦੀ ਜਾਣਕਾਰੀ ਦਿਓ ਜੀ।
ਇਹ ਦੂਜਾ ਸੂਆ ਸੂਈ ਵੀ ਹੈ ਜੀ।
ਹਾਂਜੀ।
ਹਾਂਜੀ, ਮਗਰ ਇਹਦੇ ਬੱਚਾ ਜੀ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
5-4 ਦਿਨ ਹੋ ਗਏ ਜੀ।
ਦੁੱਧ ਬੋਲਾ?
ਦੁੱਧ 8-9 ਕਿਲੋ ਬੋਲਾ ਜੀ।
ਠੀਕ ਹੈ, ਰੇਟ ਭਰਾ ਜਾਇਜ਼ ਆ?
ਰੇਟ ਜਾਇਜ਼ ਹੀ ਹੋਊਗਾ ਜੀ।
ਫੋਨ ਤੇ ਕਰੋਗੇ?
ਹਾਂਜੀ।
ਲੋ ਭਰਾ ਰੇਟ ਫੋਨ ਤੇ। ਤੋਰ ਦੋ ਭਰਾ। ਲੋ ਚੈੱਕ ਕਰ ਸਕਦੇ ਥਣ।
ਦਿਖਾ ਦਿਓ ਜੀ।
ਲੇਵਾ ਬਹੁਤ ਸੋਹਣਾ।
ਥਣ ਥਣ ਬਹੁਤ ਸੋਹਣਾ ਜੀ। ਬਾਕੀ ਠੰਡੀ ਸੀਲ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਲੋ ਜੀ, ਬੱਚਾ ਕੀ ਭਰਾ ਮਗਰ?
ਬੱਚਾ ਜੀ।
ਬੱਸਾ। ਲੋ ਭਰਾ ਬੱਸਾ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਲੋ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ, ਚੰਗੀ ਪਲੀ ਪਲੋਸੀ ਭਰਾ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਠੀਕ ਹੈ ਜੀ, ਮੋੜ ਲਓ, ਮੋੜ ਲਓ ਭਰਾ, ਮੋੜ ਲਓ, ਮੋੜ ਲਓ, ਲਿਓ ਜੀ।
ਪਿੱਛੇ ਹੋ ਕੇ ਲੇਵਾ ਦਿਖਾ।
ਲਿਓ ਲਿਓ ਲਿਓ, ਲੇਵਾ ਦਿਖਾ ਦਿੰਦੇ, ਕੋਈ ਨਾ, ਲਿਓ ਲਿਓ ਭਰਾ ਦਿਖਾ ਦਿੰਦੇ, ਮੋੜ ਲਓ, ਮੋੜ ਲਓ। ਲਓ ਜੀ, ਚੈੱਕ ਕਰ ਸਕਦੇ ਹੋ।
ਬਾਕੀ ਜੀ ਇਹ ਜਰਸੀ ਕ੍ਰੋਸ ਹੈ, ਇਹਨਾਂ ਦਾ ਦੁੱਧ ਵੀ ਮਹੀਆਂ ਵਰਗਾ ਹੁੰਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਭਰਾ ਚੈੱਕ ਕਰ ਸਕਦੇ ਹੋ ਥਣ। ਲਓ ਜੀ।
ਠੰਡੀ ਸੀਲ ਹੈ ਜੀ, ਕੋਈ ਇਹੋ ਜਿਹੀ ਗੱਲ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਜੀ।
ਲਓ ਜੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਸ਼ਹਿਰ ਤਪਾ ਤੇ ਜ਼ਿਲ੍ਹਾ ਨੂੰ ਪੈਂਦਾ ਬਰਨਾਲਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay bye.